ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਨੂੰ ਕਵਰ ਕਰਦੇ ਹੋਏ ਕਾਫੀ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਆਉਂਦੇ ਹਾਂ। ਜਿਵੇਂ ਅੱਜ ਅਸੀਂ ਸਵੇਰੇ ਲੰਮੇ ਜੱਟਪੁਰੇ ਸਾਹਿਬ ਪਹੁੰਚੇ ਸੀਗੇ ਪਿੰਡ ਵਿੱਚ, ਤਾਂ ਉੱਥੇ ਗੁਰੂਸਰ ਪੰਜੂਆਣਾ ਸਾਹਿਬ ਅਸੀਂ ਦਰਸ਼ਨ ਕੀਤੇ, ਜੰਡ ਜਿੱਥੇ ਜੰਡ ਸਾਹਿਬ ਦਾ ਗੁਰਦੁਆਰਾ ਮੌਜੂਦ ਆ, ਦਸਵੇਂ ਪਾਤਸ਼ਾਹ ਚਰਨ ਛੋਹ ਧਰਤੀ ਪ੍ਰਾਪਤ ਆ। ਇਸ ਦੇ ਨਾਲ ਹੀ ਇਸ ਇਸ ਪਿੰਡ ਵਿੱਚ ਲੰਮੇ ਜੱਟਪੁਰੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੋਰ ਹੈਗਾ ਜਿਹੜਾ ਨਾਲ ਲੰਮੇ ਜੱਟਪੁਰੇ ਵਿੱਚ ਹੀ ਸਥਿਤ ਆ, ਜਿਹੜੇ ਛੇਵੀਂ ਪਾਤਸ਼ਾਹ ਸ਼੍ਰੀ ਗੁਰੂ ਹਰ ਹਰਗੋਬਿੰਦ ਜੀ ਮਹਾਰਾਜ ਦੇ ਚਰਨ ਛੋਹ ਧਰਤੀ ਪ੍ਰਾਪਤ ਆ। ਉੱਥੇ ਵੀ ਇੱਕ ਜੰਡਸਰ ਸਾਹਿਬ ਜੰਡ ਜੰਡ ਸਾਹਿਬ ਦਾ ਗੁਰਦੁਆਰਾ ਮੌਜੂਦ ਆ। ਦੱਸਣਾ ਚਾਹਾਂਗੇ ਇਸ ਦਾ ਜਿਹੜਾ ਜੰਡ ਦਾ ਇਤਿਹਾਸ ਹੈਗਾ ਵੀ ਇੱਥੇ ਗੁਰੂ ਸਾਹਿਬ ਜਦੋਂ ਆਏ ਸੀਗੇ ਛੇਵੇਂ ਪਾਤਸ਼ਾਹ, ਉਹਨਾਂ ਨੇ ਕੱਚੇ ਕਿੱਲੇ ਨਾਲ ਆਪਣਾ ਘੋੜਾ ਬੰਨ੍ਹਿਆ ਸੀਗਾ। ਉਹ ਬਾਅਦ ਚੋਂ ਹਰਾ ਹੋ ਕੇ ਜੰਡ ਦਾ ਰੁੱਖ ਬਣਿਆ, ਜੋ ਹਜੇ ਵੀ ਮਤਲਬ ਜੰਡ ਦਾ ਰੁੱਖ ਮੌਜੂਦ ਆ ਇੱਥੇ। ਤਾਂ ਇੱਥੇ ਜਦੋਂ ਗੁਰੂ ਸਾਹਿਬ ਪਹੁੰਚੇ, ਸੰਗਤਾਂ ਉਹਨਾਂ ਦੇ ਦਰਸ਼ਨ ਲਈ ਆਈਆਂ ਅਤੇ ਸੰਗਤਾਂ ਨੂੰ ਗੁਰੂ ਸਾਹਿਬ ਨੇ ਉਪਦੇਸ਼ ਦਿੱਤੇ। ਅਤੇ ਇੱਥੇ ਕਿਹਾ ਜਾਂਦਾ ਵੀ ਲੋਕਾਂ ਦੇ ਦੁੱਖ ਦਰਦ ਦੂਰ ਹੁੰਦੇ ਆ, ਜੇ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਉਹ ਵੀ ਦੂਰ ਹੁੰਦੀ ਆ। ਤਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈਗਾ। ਸਾਡਾ ਮਕਸਦ ਇਹੀ ਆ ਵੀ ਲਗਾਤਾਰ ਜਿਹੜੇ ਰੁੱਖਾਂ ਦੀ ਗੁਰੂਆਂ ਨਾਲ ਸਾਂਝ ਬਾਰੇ ਗੱਲ ਕਰਦੇ ਹੁਣ, ਇਹ ਚੌਥਾ ਜੰਡ ਦਾ ਰੁੱਖ ਹੈਗਾ ਜਿਹੜਾ ਕਿ ਅਸੀਂ ਕਵਰ ਕੀਤਾ। ਇੱਕ ਜੰਡ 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 ਦਾ ਜਿਹੜਾ ਰੁੱਖ ਅਸੀਂ ਮਾਛੀਵਾੜਾ ਸਾਹਿਬ ਚਰਨ ਕਮਲ ਸਾਹਿਬ ਸੁਸ਼ੋਭਿਤ ਉੱਥੇ ਕਵਰ ਕੀਤਾ। ਉਦੋਂ ਜੰਡ ਸਾਹਿਬ ਗੁਰਦੁਆਰਾ ਫਤਿਹਪੁਰ ਪਿੰਡ ਉੱਥੇ ਕਵਰ ਕੀਤਾ। ਫਿਰ ਲੰਮੇ ਜੱਟਪੁਰੇ ਪਿੰਡ ਜਿਹੜਾ ਗੁਰੂਸਰ ਪੰਜੂਆਣਾ ਸਾਹਿਬ ਜੰਡ ਦਾ ਰੁੱਖ ਬਹੁਤ ਮੌਜੂਦ ਆ, ਪੁਰਾਤਨ ਰੁੱਖ, ਉਹ ਉਹ ਕਵਰ ਕੀਤਾ। ਅਤੇ ਚੌਥਾ ਜਿਹੜਾ ਜੰਡ ਦਾ ਰੁੱਖ ਹੈਗਾ ਇੱਥੇ ਸੁਸ਼ੋਭਿਤ ਆ ਲੰਮੇ ਜੱਟਪੁਰੇ ਦੇ ਛੇਵੀਂ ਪਾਤਸ਼ਾਹ ਦੇ ਸਥਾਨ ਉੱਤੇ। ਤਾਂ ਮਕਸਦ ਇਹੀ ਹੈ ਵੀ ਸਾਰੇ ਲੋਕਾਂ ਨੂੰ ਬੇਨਤੀਆਂ ਪ੍ਰਵਾਨ ਕਰਿਓ। ਸਾਡਾ ਜਿਹੜਾ ਹੋਕਾ ਹੈਗਾ ਇਹੀ ਆ ਵੀ ਸਾਡੀਆਂ ਰੋਡਾਂ ਸਾਰੀਆਂ ਪੰਜਾਬ ਦੀਆਂ ਖਾਲੀ ਪਈਆਂ ਹੈਗੀਆਂ, ਸਾਡੇ ਲਿੰਕ ਰੋਡਾਂ ਜਿਹੜੇ ਪਿੰਡ ਨੂੰ ਜਾਈਏ। ਕੋਈ ਸਮਾਂ ਸੀ ਅਸੀਂ ਜਦੋਂ ਬਚਪਨ 'ਚ ਸਾਈਕਲਾਂ 'ਤੇ ਜਾਂਦੇ ਸੀਗੇ, ਬਸ ਮੇਰਾ ਪਿੰਡ ਜੱਦੀ ਠੂਰ ਆ, ਠੂਰ ਤੋਂ ਮਾਣੂਕੇ ਪੜ੍ਹਦੇ ਸੀਗੇ, ਉਸ ਸਮੇਂ ਰੁੱਖਾਂ ਦਾ ਝੁੰਡ ਹੁੰਦੇ ਸੀਗੇ, ਤਾਂ ਬਜ਼ੁਰਗਾਂ ਨੇ ਸਾਡੇ ਰੁੱਖ ਰੱਖੇ ਹੋਏ ਆ। ਤਾਂ ਹੁਣ ਹੌਲੀ ਹੌਲੀ ਕਰਕੇ ਉਹ ਲੁਪਤ ਹੋ ਗਏ। ਅਸੀਂ ਮਤਲਬ ਕਹਿਣ ਦਾ ਜਦੋਂ ਝੋਨਾ ਅਤੇ ਕਣਕ ਕਣਕ ਲਾਈ ਆਪਾਂ, ਤਾਂ ਸਾਡਾ ਅਸੀਂ ਦੇਖਿਆ ਵੀ ਅਸੀਂ ਵੱਧ ਤੋਂ ਵੱਧ ਕਮਾਈ ਕਰ ਪਾਈਏ, ਤਾਂ ਅਸੀਂ ਜਿਹੜੀਆਂ ਜਿਹੜੀਆਂ ਸਾਡੀਆਂ ਜਿਹੜੀਆਂ ਇਹਨਾਂ ਇਹਨਾਂ ਰੁੱਖਾਂ ਦੇ ਜੜ੍ਹਾਂ ਸਾਡੇ ਹਲਾਂ 'ਚ ਫਸਣ ਲੱਗ ਗਈਆਂ, ਤਾਂ ਉਹਨੂੰ ਅਸੀਂ ਵੀ ਕੱਢਣਾ ਸ਼ੁਰੂ ਕਰਤਾ ਹੌਲੀ ਹੌਲੀ। ਤਾਂ ਮਕਸਦ ਸਾਡਾ ਇਹ ਵੀ ਇਹਨਾਂ ਇੰਨੇ ਪੁਰਾਤਨ ਰੁੱਖ ਸਾਡੇ ਗੁਰਦੁਆਰਾ ਸਾਹਿਬ 'ਚ ਸ਼ੋਭਿਤ ਹੈ ਰੁੱਖ, ਤਾਂ ਜਿਵੇਂ ਜੰਡ ਹੋਇਆ, ਫਲਾਹੀ ਹੋਇਆ, ਰਹੂੜਾ ਹੋਇਆ, ਕਰੀਰ ਹੋਇਆ, ਇਹ ਸਾਰੇ ਰੁੱਖ ਸਾਡੇ ਪੁਰਾਣੇ ਰੁੱਖ ਆ। ਇਹਨਾਂ ਨੂੰ ਸਾਡੀ ਬੇਨਤੀਆਂ ਇਹੀ ਆ ਵੀ ਸਾਰੇ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ, ਇਹਨਾਂ ਰੁੱਖਾਂ ਨੂੰ ਗੁਰੂਆਂ ਦੇ ਨਾਮ 'ਤੇ ਮਤਲਬ ਕਹਿਣ ਦਾ ਮਤਲਬ ਕਹਿੰਦਾ ਇੱਕ ਧਰਮ ਦੇ ਨਾਂ 'ਤੇ ਇਹਨਾਂ ਨੂੰ ਜਿਹੜੀ ਰੋਡ ਥੋੜ੍ਹੀ ਜਾਂਦੀ ਹੈ ਰੋਡ, ਉਹਦਾ ਤੁਸੀਂ ਜਿਹੜਾ ਗੌਰਮੈਂਟ ਦਾ ਜਿਹੜਾ ਸਿਸਟਮ ਰਕਬਾ ਹੈਗਾ ਉਹ ਛੱਡ ਕੇ ਪਲੱਸ ਇੱਕ ਦੋ ਫੁੱਟ ਹੋਰ ਛੱਡ ਕੇ ਜੇ ਇਹਨਾਂ ਰੁੱਖਾਂ ਨੂੰ ਲਾਓਗੇ ਤਾਂ ਉਹ ਇੱਕ ਗੁਰੂਆਂ ਦੇ ਨਾਂ 'ਤੇ ਇੱਕ ਦਾਨ ਹੋਊਗਾ ਬਹੁਤ ਵੱਡਾ। ਤਾਂ ਉਹ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। ਜੇ ਉੱਥੇ ਨਹੀਂ ਸਰਦਾ ਤਾਂ ਅਸੀਂ ਮੋਟਰਾਂ 'ਤੇ ਆਪਣੀਆਂ 'ਤੇ ਇਹਨਾਂ ਰੁੱਖਾਂ ਨੂੰ ਜਿਹੜੇ ਗੁਰੂਆਂ ਦੇ ਨਾਂ 'ਤੇ ਬਣੇ ਹੋਏ ਆ, ਸਾਡੇ ਲੰਬੇ ਸਮੇਂ ਤੋਂ ਕਵਰ ਕਰਦੇ ਆ ਰਹੇ, ਉਹਨਾਂ ਨੂੰ ਆਪਣੀ ਮੋਟਰਾਂ 'ਤੇ ਲਾਓ। ਅਤੇ ਜਿਸ ਪਿੰਡ ਦੀ ਪੰਚਾਇਤ ਨੇ ਕੋਈ ਜੰਗਲ ਲਾਉਣਾ, ਉਹ ਜੰਗਲਾਂ ਵਿੱਚ ਵੀ ਰੁੱਖਾਂ ਨੂੰ ਲਾਉਂਦੇ ਹੈਗੇ ਆ, ਤਾਂ ਉਹਨਾਂ ਰੁੱਖਾਂ ਨੂੰ ਲਾਓ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਏ ਆਪਾਂ ਪੰਜਾਬ ਦੀ ਧਰਤੀ ਨੂੰ ਆਪਾਂ ਜਿਹੜੇ ਸਾਡੇ ਪੁਰਾਤਨ ਰੁੱਖ ਆ, ਸਾਡੇ ਗੁਰੂਆਂ ਨੇ ਬੋਲੇ ਹੋਏ ਰੁੱਖ ਆ, ਰੁੱਖ ਗੁਰੂ ਗੁਰਦੁਆਰਾ ਸਾਹਿਬ 'ਚ ਮੌਜੂਦ ਆ ਸਾਰੇ, ਉਹਨਾਂ ਰੁੱਖਾਂ ਨੂੰ ਆਪਾਂ ਧਰਤੀ ਨੂੰ ਆਪਾਂ ਸ਼ਿੰਗਾਰੀਏ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।